ਕੀ ਹੋਇਆ ਕੀ ਆ?
ਅੱਖ ਜਦੋਂ ਬੰਦ।
ਮੇਰੇ ਵੱਲ ਦੇਖੋ, ਮੇਰੇ ਵੱਲ ਦੇਖੋ। ਨਾ ਉਹ ਆ, ਮੋਤੀ ਹੀ ਆ। ਕਰਾ ਲਓ ਆਪਰੇਸ਼ਨ। ਕਰਾਉਣਾ? ਮੈਂ ਨਾ ਆਹ ਇਲੈਕਸ਼ਨ ਤੋਂ ਬਾਅਦ ਲਾਉਂਗੀ ਕੈਂਪ।
ਠੀਕ ਹੈ ਜੀ।
ਲੈ ਆਇਓ, ਆਪਣੇ ਪਿੰਡ ਦਾ ਹੀ ਆ।
ਇਹ ਖੱਗਿਆਂ ਦੇ।
ਘੱਗਿਆਂ ਦਾ ਧਿਆਨ।
ਠੀਕ ਹੈ, ਚੌਦਾਂ ਤੋਂ ਬਾਅਦ ਕਰਾ ਲਓ। ਇੱਕ ਇਹਨਾਂ ਦੀ ਵੀ ਦੇਖ।
ਆਇਓ।
ਫਿਰ ਮੈਂ ਐ ਕਰਦੀ, ਕੈਂਪ ਹੀ ਲਾ ਨਾਲ ਹੀ ਚੱਕ ਲਿਆ।
ਇਹਨਾਂ ਨਾਲ ਭਲਾ ਹੋ ਜਾਣਾ ਜੀ, ਆਪਾਂ ਕੈਂਪ ਹੀ ਲਾ ਲਈਏ।
ਸਹੀ ਗੱਲ। ਤੁਹਾਡੀ ਕੀ ਦਿੱਕਤ ਹੈ? ਠੀਕ ਆ।
ਠੀਕ ਹੈ ਬਾਈ।
ਦਵਾਈ?
ਹਾਂ, ਚੌਦਾਂ ਤੋਂ ਬਾਅਦ ਆਪਰੇਸ਼ਨ ਕਰਵਾ ਲਓ।
ਆ ਪਾਓ ਸੁਬਹ ਸ਼ਾਮ।
ਠੀਕ।
ਕੀ ਹੋਇਆ ਕੀ ਆ?
ਅੱਖ ਜਦੋਂ ਬੰਦ।
ਮੇਰੇ ਵੱਲ ਦੇਖੋ, ਮੇਰੇ ਵੱਲ ਦੇਖੋ। ਨਾ ਉਹ ਆ, ਮੋਤੀ ਹੀ ਆ। ਕਰਾ ਲਓ ਆਪਰੇਸ਼ਨ। ਕਰਾਉਣਾ? ਮੈਂ ਨਾ ਆਹ ਇਲੈਕਸ਼ਨ ਤੋਂ ਬਾਅਦ ਲਾਉਂਗੀ ਕੈਂਪ।
ਠੀਕ ਹੈ ਜੀ।
ਲੈ ਆਇਓ, ਆਪਣੇ ਪਿੰਡ ਦਾ ਹੀ ਆ।
ਇਹ ਖੱਗਿਆਂ ਦੇ।
ਘੱਗਿਆਂ ਦਾ ਧਿਆਨ।
ਠੀਕ ਹੈ, ਚੌਦਾਂ ਤੋਂ ਬਾਅਦ ਕਰਾ ਲਓ। ਇੱਕ ਇਹਨਾਂ ਦੀ ਵੀ ਦੇਖ।
ਆਇਓ।
ਫਿਰ ਮੈਂ ਐ ਕਰਦੀ, ਕੈਂਪ ਹੀ ਲਾ ਨਾਲ ਹੀ ਚੱਕ ਲਿਆ।
ਇਹਨਾਂ ਨਾਲ ਭਲਾ ਹੋ ਜਾਣਾ ਜੀ, ਆਪਾਂ ਕੈਂਪ ਹੀ ਲਾ ਲਈਏ।
ਸਹੀ ਗੱਲ। ਤੁਹਾਡੀ ਕੀ ਦਿੱਕਤ ਹੈ? ਠੀਕ ਆ।
ਠੀਕ ਹੈ ਬਾਈ।
ਦਵਾਈ?
ਹਾਂ, ਚੌਦਾਂ ਤੋਂ ਬਾਅਦ ਆਪਰੇਸ਼ਨ ਕਰਵਾ ਲਓ।
ਆ ਪਾਓ ਸੁਬਹ ਸ਼ਾਮ।
ਠੀਕ।
ਕੀ ਹੋਇਆ ਕੀ ਆ?
ਅੱਖ ਜਦੋਂ ਬੰਦ।
ਮੇਰੇ ਵੱਲ ਦੇਖੋ, ਮੇਰੇ ਵੱਲ ਦੇਖੋ। ਨਾ ਉਹ ਆ, ਮੋਤੀ ਹੀ ਆ। ਕਰਾ ਲਓ ਆਪਰੇਸ਼ਨ। ਕਰਾਉਣਾ? ਮੈਂ ਨਾ ਆਹ ਇਲੈਕਸ਼ਨ ਤੋਂ ਬਾਅਦ ਲਾਉਂਗੀ ਕੈਂਪ।
ਠੀਕ ਹੈ ਜੀ।
ਲੈ ਆਇਓ, ਆਪਣੇ ਪਿੰਡ ਦਾ ਹੀ ਆ।
ਇਹ ਖੱਗਿਆਂ ਦੇ।
ਘੱਗਿਆਂ ਦਾ ਧਿਆਨ।
ਠੀਕ ਹੈ, ਚੌਦਾਂ ਤੋਂ ਬਾਅਦ ਕਰਾ ਲਓ। ਇੱਕ ਇਹਨਾਂ ਦੀ ਵੀ ਦੇਖ।
ਆਇਓ।
ਫਿਰ ਮੈਂ ਐ ਕਰਦੀ, ਕੈਂਪ ਹੀ ਲਾ ਨਾਲ ਹੀ ਚੱਕ ਲਿਆ।
ਇਹਨਾਂ ਨਾਲ ਭਲਾ ਹੋ ਜਾਣਾ ਜੀ, ਆਪਾਂ ਕੈਂਪ ਹੀ ਲਾ ਲਈਏ।
ਸਹੀ ਗੱਲ। ਤੁਹਾਡੀ ਕੀ ਦਿੱਕਤ ਹੈ? ਠੀਕ ਆ।
ਠੀਕ ਹੈ ਬਾਈ।
ਦਵਾਈ?
ਹਾਂ, ਚੌਦਾਂ ਤੋਂ ਬਾਅਦ ਆਪਰੇਸ਼ਨ ਕਰਵਾ ਲਓ।
ਆ ਪਾਓ ਸੁਬਹ ਸ਼ਾਮ।